ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pehredar ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਬਾਦਲਕਿਆਂ ਵੱਲੋਂ ਮੋਗੇ ਵਿਖੇ ਦੂਸਰੀ ਸਦਭਾਵਨਾ ਰੈਲੀ ਕੀਤੀ ਗਈ ਤੇ ਦੂਸਰੇ ਪਾਸੇ ਐਨ ਆਰ I ਸਿੱਖਾਂ ਨੂੰ ਡਰਾਉਣ ਦੇ ਲਈ ਪੰਜਾਬ ਵਾਸਤੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਫੜੋ ਫੜੀ ਨਿਰੰਤਰ ਜਾਰੀ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਦਲਕਿਆਂ ਵੱਲੋਂ ਬਠਿੰਡੇ ਤੋਂ ਬਾਅਦ ਮੋਗੇ ਵਿਖੇ ਅੱਜ ਦੂਸਰੀ ਸਦਭਾਵਨਾ ਰੈਲੀ ਕੀਤੀ ਗਈ। ਤੁਸੀਂ ਇਹਨਾਂ ਦੋਨਾਂ ਰੈਲੀਆਂ ਦੀ ਆਪਸ ਵਿੱਚ ਤੁਲਨਾ ਕਿਵੇਂ ਕਰਦੇ ਹੋ ਤੇ ਮੋਗੇ ਕੀਤੀ ਗਈ ਰੈਲੀ ਤੇ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਇੱਕ ਗੱਲ ਜਿਹੜੀ ਉੱਭਰ ਕੇ ਸਾਹਮਣੇ ਆ ਗਈ ਆ, ਇਹਨੂੰ ਬੇਸ਼ੱਕ ਕੋਈ ਇਹ ਕਵੇ ਕਿ ਇਹ ਬਾਦਲਾਂ ਦੇ ਵਿਰੋਧ ਦੀ ਗੱਲ ਆ ਜਾਂ ਕੀ ਆ, ਪਰੰਤੂ ਇਹ ਗੱਲ ਬਿਲਕੁਲ ਉੱਭਰ ਕੇ ਸਾਹਮਣੇ ਆ ਗਈ ਔਰ ਇਹ ਸੱਚ ਆ ਕਿ ਬਠਿੰਡੇ ਤੋਂ ਬਾਅਦ ਜਿਹੜੀ ਮੋਗੇ ਰੈਲੀ ਹੋ ਰਹੀ ਆ, ਇਹਨੇ ਇੱਕ ਗੱਲ ਪੂਰੀ ਤਰ੍ਹਾਂ ਸਾਫ਼ ਕਰ ਦਿੱਤੀ ਆ ਕਿ ਬਾਦਲ ਕਿਆਂ ਦੀ ਰੈਲੀ 'ਚ ਜਾਣ ਲਈ ਕੋਈ ਸਿੱਖ ਤਿਆਰ ਨਹੀਂ।
ਹਾਂਜੀ।
ਬਾਦਲ ਕਿਆਂ ਦੀ ਰੈਲੀ 'ਚ ਸਿਰਫ ਤੇ ਸਿਰਫ, ਹੁਣ ਮੈਂ ਦਿਹਾੜੀਦਾਰ ਕਵਾਂ ਜਾਂ ਨਰੇਗਾ ਮਜ਼ਦੂਰ ਕਵਾਂ, ਮਤਲਬ ਇੱਕ ਪੱਕਾ ਰੇਟ ਆ ਜਿਹੜਾ ਵੱਜਿਆ, ਜਿਹੜਾ ਅੱਜ ਬਿਲਕੁਲ ਸਾਹਮਣੇ ਆਇਆ। ਸਾਡੇ ਕੋਲ ਉਹਦੀ ਫੁਟੇਜ ਵੀ ਆਈ ਆ, ਸਾਡੇ ਕੋਲ ਉਹਦੀਆਂ ਫੋਟੋ ਵੀ ਆਈਆਂ ਨੇ ਕਿ ਹਰ ਜਿਹੜਾ ਰੈਲੀ ਤੇ ਜਾਣ ਵਾਲਾ ਸੀ, ਪਿੰਡਾਂ ਦੇ ਸਰਪੰਚਾਂ ਨੇ ਬਕਾਇਦਾ ਉਹਨਾਂ ਨੂੰ ਪੰਜ ਪੰਜ ਸੌ ਰੁਪਈਆ ਦਿਹਾੜੀ ਸੀ ਜਿਹੜੀ ਉਹ ਹਰ ਪਿੰਡ ਨੂੰ ਤੀਹ ਹਜ਼ਾਰ ਰੁਪਈਆ ਤੇ ਇੱਕ ਬੱਸ ਆ ਜਿਹੜੀ ਉਹ ਮਤਲਬ ਸਰਕਾਰ ਵੱਲੋਂ ਮੁਹੱਈਆ, ਬਾਦਲ ਕਿਆਂ ਵੱਲੋਂ ਮੁਹੱਈਆ ਕਰਾਈ ਗਈ ਆ।
ਜੀ।
ਸੋ ਬਹੁ ਗਿਣਤੀ, ਸਾਰਾ ਨਹੀਂ, ਉਹਦੇ 'ਚ ਕੁਛ ਬਾਦਲ ਕਿਆਂ ਦੇ ਜਿਹੜੇ ਨੇੜਲੇ ਨੇ, ਜਿਨ੍ਹਾਂ ਨੂੰ ਇਹਨਾਂ ਨੇ ਅਹੁਦੇਦਾਰੀਆਂ ਦਿੱਤੀਆਂ ਹੋਈਆਂ ਨੇ, ਜਿਹੜੇ ਇਹਨਾਂ ਦੇ ਚਮਚੇ ਨੇ, ਜਿਹੜੇ ਇਹਨਾਂ ਦੇ ਆਗੂ ਨੇ, ਉਹ ਉਹ ਵੀ ਸ਼ਾਮਲ ਨੇ, ਪਰੰਤੂ ਬਹੁ ਗਿਣਤੀ ਜਿਹੜੀ ਰੈਲੀ ਦੇ ਵਿੱਚ ਸ਼ਾਮਲ ਹੋ ਰਹੀ ਆ ਉਹ ਦਿਹਾੜੀਦਾਰਾਂ ਦੀ ਹੋ ਰਹੀ ਆ, ਜਿਹੜੇ ਪੰਜ ਸੌ ਰੁਪਈਏ ਦੇ ਲਈ ਇਹਨਾਂ ਦੀ ਰੈਲੀ 'ਚ ਸ਼ਾਮਲ ਹੁੰਦੇ ਨੇ। ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਬਠਿੰਡਾ ਰੈਲੀ ਤੇ ਮੋਗਾ ਰੈਲੀ, ਇਹਦੇ ਦੋਨਾਂ ਨੂੰ ਜੇ ਅਸੀਂ ਇਹਨਾਂ ਦਾ ਕੰਪੈਰੀਜ਼ਨ ਕਰਕੇ ਦੇਖੀਏ, ਯਾਨੀ ਮੁਕਾਬਲਾ ਕਰਕੇ ਵੇਖੀਏ ਕਿ ਬਠਿੰਡੇ ਰੈਲੀ ਦੇ ਨਾਲੋਂ ਮੋਗੇ ਰੈਲੀ ਦੇ ਵਿੱਚ ਇਕੱਠ ਘਟਿਆ।
ਹਾਂਜੀ, ਜੀ।
ਬਠਿੰਡੇ ਰੈਲੀ ਦੇ ਵਿੱਚ ਜਿਹੜਾ ਹਰਿਆਣੇ ਦਾ ਇਕੱਠ ਸੀ, ਜਿਹੜਾ ਸਿਰਸੇ ਵਾਲੇ ਦਾ ਇਕੱਠ ਸੀ, ਜਿਹੜਾ ਸੌਦਾ ਸਾਧ ਦਾ ਇਕੱਠ ਸੀ, ਭਾਵੇਂ ਕਿ ਸੌਦਾ ਸਾਧ ਦੇ ਪ੍ਰੇਮੀ ਇਹ ਮੋਗਾ ਰੈਲੀ ਦੇ ਵਿੱਚ ਵੀ ਦੇਖੇ ਗਏ ਨੇ, ਪਰੰਤੂ ਉੱਥੇ ਜਿਹੜਾ ਉਹ ਵੱਡੀ ਗਿਣਤੀ ਸੀ ਉਹਨਾਂ ਉਨੀ ਗਿਣਤੀ 'ਚ ਮੋਗੇ ਨਹੀਂ ਆਏ। ਸਿਰਫ ਤੇ ਸਿਰਫ ਮੋਗੇ ਰੈਲੀ ਦੇ ਵਿੱਚ, ਕਿਉਂਕਿ ਜਿਹੜੀ ਜਗ੍ਹਾ ਸੀ ਬਠਿੰਡੇ ਵਾਲੀ ਜਗ੍ਹਾ ਸੀ ਜਿਹੜੀ ਉਹ ਖੁੱਲ੍ਹੀ ਸੀ, ਮੋਗੇ ਵਾਲੀ ਰੈਲੀ ਆ ਜਿੱਥੇ ਹੋਈ ਆ, ਦਾਣਾ ਮੰਡੀ 'ਚ ਹੋਈ ਆ, ਉਹ ਜਗ੍ਹਾ ਸੀ ਜਿਹੜੀ ਉਹ ਤੰਗ ਸੀ।
ਹਾਂਜੀ,
ਇੱਥੇ ਘੱਟ ਇਕੱਠ ਵੀ ਆ ਜਿਹੜਾ ਉਹ ਵੱਧ ਲੱਗਿਆ।
ਸੋ ਇੰਨਾ ਕੁ ਜ਼ਰੂਰ ਆ ਕਿ ਜੇ ਅਸੀਂ ਉਹ ਦੋਨਾਂ ਰੈਲੀਆਂ ਨੂੰ ਕੰਪੈਰੀਜ਼ਨ ਕਰੀਏ ਤਾਂ ਜਿਹੜਾ ਇਕੱਠ ਆ ਜਿਹੜਾ ਉਹ ਤਕਰੀਬਨ ਨੇੜ ਤੇੜ, ਪਰੰਤੂ ਬਠਿੰਡੇ ਰੈਲੀ ਨਾਲੋਂ ਮੋਗੇ ਰੈਲੀ ਦਾ ਇਕੱਠ ਆ ਜਿਹੜਾ ਉਹ ਘੱਟ ਹੋਇਆ। ਜਿਹੜੀ ਗੱਲ ਵਾਰ-ਵਾਰ ਸਾਡੇ ਸਾਹਮਣੇ ਆਈ ਆ, ਜਿਵੇਂ ਬਠਿੰਡੇ ਰੈਲੀ ਦੇ ਵਿੱਚ ਆਈ ਸੀ ਕਿ ਜੇ ਜੈਕਾਰਾ ਲਵਾਇਆ ਜਾਂਦਾ ਸੀ ਤੇ ਅੱਗੋਂ ਕੋਈ ਜਵਾਬ ਨਹੀਂ ਸੀ ਦਿੰਦਾ, ਜੇ ਹੱਥ ਖੜ੍ਹੇ ਕਰਾਏ ਜਾਂਦੇ ਸੀ ਤੇ ਹੱਥ ਖੜ੍ਹੇ ਕਰਨ ਵਾਲਿਆਂ ਦੀ ਗਿਣਤੀ ਬੜੀ ਥੋੜ੍ਹੀ ਰਹਿੰਦੀ ਸੀ, ਉਹ ਸਾਰਾ ਕੁਝ ਉਵੇਂ ਦਾ ਉਵੇਂ। ਮਤਲਬ ਜਿੰਨੀਆਂ ਵੀ ਬੱਸਾਂ ਅਠਾਰਾਂ ਸੌ ਬੱਸ ਇਹਨਾਂ ਨੇ ਫੜ ਕੇ ਜਿਹੜੀ ਵੱਖੋ ਵੱਖਰੇ ਇਲਾਕਿਆਂ 'ਚੋਂ ਵੱਖੋ ਹਰ ਪਿੰਡ ਨੂੰ ਦੇ ਕੇ ਆਈਆਂ ਨੇ ਉਸ ਰੈਲੀ 'ਚ, ਮਤਲਬ ਬਾਦਲ ਕੇ ਇਸ ਗੱਲ ਦਾ ਦਾਅਵਾ ਨਹੀਂ ਕਰ ਸਕਦੇ ਕਿ ਇੱਕ ਵੀ ਬੱਸ ਅਠਾਰਾਂ ਸੌ ਚੋਂ ਇੱਕ ਵੀ ਬੱਸ ਆ ਜਿਹੜੀ ਉਹ ਪੂਰੀ ਭਰ ਕੇ ਆਈ ਹੋਊਗੀ।
ਹਾਂਜੀ।
ਸੋ ਬੱਸਾਂ ਦੇ ਵਿੱਚ ਕਿਸੇ 'ਚ ਦਸ, ਕਿਸੇ 'ਚ ਪੰਦਰਾਂ, ਕਿਸੇ 'ਚ ਵੀਹ, ਇਸ ਤਰ੍ਹਾਂ ਦੀ ਜਿਹੜੀ ਗਿਣਤੀ ਆ ਉਹ ਰਹੀ ਆ। ਤੇ ਮੁੱਖ ਰੂਪ ਦੇ ਵਿੱਚ ਜਿਹੜੀ ਗੱਲ ਬਠਿੰਡੇ ਰੈਲੀ ਦੇ ਨਾਲੋਂ ਇਸ ਮੋਗਾ ਰੈਲੀ ਦੇ ਵਿੱਚ ਇੱਕ ਵੱਖਰੀ ਆਈ ਆ ਕਿ ਮੋਗੇ, ਫਿਰੋਜ਼ਪੁਰ, ਫਰੀਦਕੋਟ ਦੇ ਇਲਾਕਿਆਂ 'ਚ, ਜਗਰਾਉਂ ਦੇ ਇਲਾਕਿਆਂ 'ਚ ਸਰਕਾਰ ਨੇ ਜਿੰਨੇ ਆੜ੍ਹਤੀਏ ਸੀ ਇਹਨਾਂ ਨੂੰ ਹੁਕਮ ਕਰਤਾ ਸੀ ਕਿ ਅੱਜ ਕਿਸੇ ਵੀ ਮੰਡੀ ਦੇ ਵਿੱਚ ਬੋਲੀ ਨਹੀਂ ਹੋਈ ਹੈਗੀ, ਕਿਸੇ ਵੀ ਦਾਣਾ ਮੰਡੀ ਦੇ ਵਿੱਚ ਕੋਈ ਬੋਲੀ ਨਹੀਂ ਲੱਗੀ।
ਜੀ ਜੀ
ਜਿੰਨੀ ਆੜ੍ਹਤੀਆਂ ਦੀ ਲੇਬਰ ਸੀ ਉਹ ਸਾਰੀ ਦੀ ਸਾਰੀ ਮੋਗਾ ਰੈਲੀ 'ਚ ਢੋਈ ਗਈ ਆ।
ਜੀ
ਬਿਲਕੁਲ ਗੱਲ ਉੱਭਰ ਕੇ ਸਾਹਮਣੇ ਆਈ ਆ ਕਿ ਜਿੰਨੇ ਆੜ੍ਹਤੀਆਂ ਦੀ ਲੇਬਰ ਆ ਜਿਹੜੀ ਉਹਨਾਂ ਦੀ, ਉਹ ਸਾਰੀ ਦੀ ਸਾਰੀ ਮੋਗਾ ਰੈਲੀ 'ਚ ਢੋਈ ਗਿਆ। ਸੋ ਇਸ ਤਰ੍ਹਾਂ ਦੀ ਗੱਲ ਮੈਂ ਜਦੋਂ ਇਸ ਗੱਲ ਦੀ ਇੱਕ ਟਿੱਪਣੀ ਕਰ ਰਹੇ ਸੀ ਕਿ ਬਾਦਲ ਕੇ ਨੇ ਜਿਹੜੇ ਉਹ ਸਦਭਾਵਨਾ ਰੈਲੀਆਂ ਤੇ ਜ਼ੋਰ ਦੇ ਰਹੇ ਨੇ, ਪਰੰਤੂ ਸਦਭਾਵਨਾ ਰੈਲੀਆਂ ਦਾ ਜਿਹੜਾ ਸੱਚ ਲੋਕਾਂ ਸਾਹਮਣੇ ਆ ਰਿਹਾ, ਉਹ ਉਸ ਬੰਦੇ ਨੇ ਜਿਹੜੀ ਟਿੱਪਣੀ ਕੀਤੀ ਮੈਨੂੰ ਬੜੀ ਮਤਲਬ ਟੁੱਭਵੀਂ ਲੱਗੀ ਕਿ ਕੋਈ ਬੰਦਾ ਆਪਦੀ ਕਬਰ ਆਪ ਖੋਦਦਾ ਨਹੀਂ ਦੇਖਿਆ, ਪਰ ਬਾਦਲ ਕੇ ਆ ਰੈਲੀਆਂ ਦੇ ਨਾਲ ਆਪਦੀ ਕਬਰ ਆਪ ਹੀ ਖੋਦ ਰਹੇ ਨੇ।
ਜੀ
ਮਤਲਬ ਦਿਖਾਇਆ ਜਾ ਰਿਹਾ, ਸਾਹਮਣੇ ਆ ਰਿਹਾ ਕਿ ਪੰਜਾਬ ਦੇ ਲੋਕਾਂ ਨੇ ਬਾਦਲ ਕਿਆਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ, ਪਰੰਤੂ ਉਹ ਮੰਨਣ ਲਈ ਤਿਆਰ ਨਹੀਂ।
ਹਾਂਜੀ।
ਸੋ ਉਹ ਪੁੱਠੇ ਪਾਸੇ ਜ਼ੋਰ ਲਾ ਕੇ ਮਜ਼ਦੂਰ ਇਕੱਠੇ ਕਰ ਲਓ, ਨਰੇਗਾ ਵਾਲਿਆਂ ਨੂੰ ਇਕੱਠੇ ਕਰ ਲਓ, ਦਿਹਾੜੀਦਾਰ ਲੈ ਆਓ, ਸ਼ਰਾਬ ਵੰਡ ਦਿਓ, ਪੈਸੇ ਵੰਡ ਦਿਓ। ਸੋ ਇਹ ਸਾਰਾ ਕੁਝ ਕਰਕੇ ਉਹ ਇਹ ਬਿਲਕੁਲ ਸਾਫ਼ ਕਰ ਰਹੇ ਨੇ ਕਿ ਅੱਜ ਪੰਜਾਬ ਦੇ ਲੋਕ ਤੇ ਵਿਸ਼ੇਸ਼ ਕਰਕੇ ਸਿੱਖ ਨੇ ਜਿਹੜੇ ਉਹ ਬਾਦਲ ਕਿਆਂ ਤੋਂ ਪੂਰੀ ਤਰ੍ਹਾਂ ਕਿਨਾਰਾ ਕਰ ਚੁੱਕੇ ਨੇ।
ਜੀ। ਸੁਖਬੀਰ ਸਿੰਘ ਬਾਦਲ ਨੇ ਇਸ ਰੈਲੀ ਦੇ ਵਿੱਚ ਸਰਬੱਤ ਖਾਲਸਾ ਵੱਲੋਂ ਨਿਯੁਕਤ ਕੀਤੇ ਗਏ ਜਥੇਦਾਰਾਂ ਵਿਰੁੱਧ ਅਪਮਾਨਜਨਕ ਟਿੱਪਣੀਆਂ ਕੀਤੀਆਂ ਹਨ। ਤੁਸੀਂ ਇਸ ਦਾ ਜਵਾਬ ਕੀ ਦਿੰਦੇ ਹੋ?
ਦੇਖੋ, ਸੁਖਬੀਰ ਬਾਦਲ ਜਦੋਂ ਭਾਸ਼ਣ ਕਰਦਾ ਉਸ ਵੇਲੇ ਉਹ ਜਿਸ ਜੋਸ਼ 'ਚ ਆ ਜਾਂਦਾ, ਉਸ ਵੇਲੇ ਉਹਦੀ ਹੋਸ਼ ਹੈ ਜਿਹੜੀ ਉਹ ਮੈਨੂੰ ਲੱਗਦਾ ਜਵਾਬ ਦੇਣਾ ਬੰਦ ਕਰ ਦਿੰਦੀ ਆ, ਸਿਰਫ ਜੋਸ਼ ਉਹਦੇ 'ਤੇ ਭਾਰੂ ਹੋ ਜਾਂਦਾ।
ਜੀ
ਤੇ ਅਗਲੀ ਗੱਲ ਜਿਹੜੀ ਉਹਦੇ ਬਾਰੇ ਲੋਕ ਕਹਿੰਦੇ ਨੇ ਕਿ ਉਹ ਉਹ ਉਸ ਲੋਰ 'ਚ ਵੀ ਹੁੰਦਾ, ਸੋ ਉਸ ਵੇਲੇ ਉਹਨੂੰ ਇਸ ਗੱਲ ਦਾ ਮਤਲਬ ਮਤਲਬ ਗਿਆਨ ਹੀ ਨਹੀਂ ਰਹਿੰਦਾ ਜਾਂ ਅਹਿਸਾਸ ਹੀ ਨਹੀਂ ਹੁੰਦਾ ਕਿ ਉਹ ਕਹਿ ਕੀ ਰਿਹਾ।
ਜੀ।
ਸੋ ਉਹ ਪੂਰੇ ਜੋਸ਼ ਦੇ ਵਿੱਚ ਜੋ ਕੁਝ ਉਹਦੇ ਮੂੰਹ ਦੇ ਵਿੱਚ ਆਉਂਦਾ ਉਹ ਬੋਲ ਦਿੰਦਾ। ਉਹਨੇ ਹੁਣ ਇਸ ਰੈਲੀ ਦੇ ਵਿੱਚ, ਜਿਹਨੂੰ ਇਹਨਾਂ ਨੇ ਸਦਭਾਵਨਾ ਰੈਲੀ ਦਾ ਨਾਂ ਦਿੱਤਾ, ਜਿਹਦੇ ਜਿਹਦੇ ਲਈ ਇਹ ਕਹਿ ਰਹੇ ਨੇ ਕਿ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋ ਰਿਹਾ, ਅਸੀਂ ਉਸ ਮਾਹੌਲ ਨੂੰ ਅਮਨ ਸ਼ਾਂਤੀ ਵਾਲਾ ਬਣਾਈ ਰੱਖਣ ਲਈ ਇਹ ਰੈਲੀਆਂ ਕਰ ਰਹੇ ਹਾਂ, ਪੰਜਾਬ ਦੇ ਜਿਹੜੇ ਵੱਖੋ ਵੱਖਰੇ ਧਰਮਾਂ ਦੇ ਲੋਕ ਨੇ ਉਹਨਾਂ 'ਚ ਸਦਭਾਵਨਾ ਪੈਦਾ ਕਰਨ ਲਈ।
ਜੀ।
ਪਰੰਤੂ ਉਸ ਰੈਲੀ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਬਠਿੰਡੇ ਦੇ ਵਿੱਚ ਵੱਡੇ ਬਾਦਲ ਨੇ ਕਿਹਾ ਸੀਗਾ ਕਿ ਉਹ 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 ਨਾਅਰਾ ਲਾਉਣ ਵਾਲੇ ਲੋਕ ਮੂਹਰੇ ਆ ਗਏ ਨੇ ਜਿਹੜੇ ਪਹਿਲਾਂ ਕਹਿੰਦੇ ਸੀ ਪਹਿਲਾਂ ਮੋਨੇ ਵੱਢਾਂਗੇ, ਉਸ ਤੋਂ ਬਾਅਦ ਝੋਨੇ ਵੱਢਾਂਗੇ।
ਹਾਂਜੀ।
ਸੋ ਇਸ ਰੈਲੀ ਦੇ ਵਿੱਚ ਵੱਡੇ ਬਾਦਲ ਨੇ ਜੇ ਉਹੋ ਜਿਹੀ ਗੱਲ ਨਹੀਂ ਕੀਤੀ ਤੇ ਭੜਕਾਊ ਗੱਲ ਆ ਜਿਹੜੀ ਉਹ ਸੁਖਬੀਰ ਬਾਦਲ ਨੇ ਕਰਤੀ। ਉਹਨੇ ਮਤਲਬ ਜਿਹੜੇ ਜਥੇਦਾਰ ਨਿਯੁਕਤ ਕੀਤੇ ਨੇ, ਵਿਸ਼ੇਸ਼ ਰੂਪ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਜਿਨ੍ਹਾਂ ਨੂੰ ਲਾਇਆ ਗਿਆ ਜਥੇਦਾਰ ਧਿਆਨ ਸਿੰਘ ਮੰਡ, ਉਹਨਾਂ ਬਾਰੇ ਕਿਹਾ ਕਿ ਉਹਦੇ ਤੇ ਸੋਲਾਂ ਅਪਰਾਧਿਕ ਮਾਮਲੇ ਨੇ ਜਿਹੜੇ ਦਰਜ ਨੇ, ਉਹ ਤਿੰਨ ਸੌ ਦੋ ਦੇ ਨੇ, ਤਿੰਨ ਸੌ ਸੱਤ ਦੇ ਨੇ, ਲੁੱਟਾਂ ਦੇ ਨੇ, ਖੋਹਾਂ ਦੇ ਨੇ। ਮਤਲਬ ਇਸ ਤਰ੍ਹਾਂ ਦਾ ਜਿਹੜਾ ਐਡਾ ਵੱਡਾ ਗਲਤ ਦੋਸ਼ ਆ ਜਿਹੜਾ ਉਹ ਉਸ ਵਿਅਕਤੀ ਦੇ ਵਿਰੁੱਧ ਲਾਉਣਾ ਜਿਹਨੂੰ ਕੌਮ ਨੇ, ਸਰਬੱਤ ਖਾਲਸਾ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਥਾਪਿਆ, ਜਿਹੜਾ ਲੋਕਾਂ ਦਾ ਨੁਮਾਇੰਦਾ ਰਿਹਾ ਵਾ, ਜਿਹੜਾ ਲੋਕ ਸਭਾ ਦਾ ਐਮਪੀ ਰਿਹਾ। ਸੋ ਉਸ ਵਿਅਕਤੀ ਤੇ ਇਸ ਤਰ੍ਹਾਂ ਦੇ ਦੋਸ਼ ਲਾਉਣੇ ਵੀ ਜਿ ਜਿਸ ਵਿਅਕਤੀ ਤੇ ਇਸ ਤਰ੍ਹਾਂ ਦੇ ਕੇਸ ਚੱਲ ਰਹੇ ਸੀ ਫਿਰ ਉਹ ਐਮਪੀ ਕਿਵੇਂ ਬਣ ਗਿਆ?
ਹਾਂਜੀ।
ਉਸ ਦੇ ਵਿਰੁੱਧ ਜਿਹੜੇ ਤੁਸੀਂ ਕੇਸ ਦਰਜ ਕੀਤੇ ਨੇ ਉਹ ਸਿਰਫ ਤੇ ਸਿਰਫ ਸਰਕਾਰ ਵਿਰੁੱਧ ਸੰਘਰਸ਼ ਕਰਦੇ ਨੇ, ਸੜਕਾਂ ਰੋਕ ਲੀਆਂ, ਰੇਲਾਂ ਰੋਕ ਲੀਆਂ, ਕਿਤੇ ਧਰਨਾ ਦੇ ਦਿੱਤਾ, ਕਿਤੇ ਹੱਥੋਂ ਪਾਈ ਹੋ ਗਈ। ਮਤਲਬ ਇਸ ਤਰ੍ਹਾਂ ਦੇ ਜਿਹੜੇ ਕੇਸ ਦਰਜ ਕੀਤੇ ਹੋਏ ਨੇ ਉਹਨਾਂ ਕੇਸਾਂ ਦੇ ਬਾਰੇ ਐਡਾ ਵੱਡਾ ਝੂਠ ਇਕੱਠ ਦੇ ਵਿੱਚ ਬੋਲਣਾ, ਉਹ ਵੀ ਸੂਬੇ ਦੇ ਉਪ ਮੁੱਖ ਮੰਤਰੀ ਵੱਲੋਂ, ਜਿਹੜਾ ਗ੍ਰਹਿ ਮੰਤਰੀ ਵੀ ਆ, ਜਿਹੜਾ ਅਕਾਲੀ ਸੱਤਾਧਾਰੀ ਪਾਰਟੀ ਦਾ ਪ੍ਰਧਾਨ ਵੀ ਆ, ਮੇਰੀ ਸਮਝ ਤੋਂ ਇਹ ਬਾਹਰੀ ਗੱਲ ਆ ਕਿ ਜ਼ਿੰਮੇਵਾਰ ਵਿਅਕਤੀ ਨੇ ਜਿਹੜੇ ਉਹ ਕਿਹੜੇ ਪਾਸੇ ਤੁਰੇ ਹੋਏ ਨੇ।
ਹਾਂਜੀ।
ਆਖਰ ਨੂੰ ਉਹਨਾਂ ਦੀ ਜ਼ਿੰਮੇਵਾਰੀ ਆ, ਸੂਬੇ ਦੀ ਵੀ ਜ਼ਿੰਮੇਵਾਰੀ ਆ, ਉਹਨਾਂ ਦੀ ਅਮਨ ਕਾਨੂੰਨ ਦੀ ਵੀ ਜ਼ਿੰਮੇਵਾਰੀ ਆ ਉਹਨਾਂ ਤੇ, ਪਰੰਤੂ ਉਹ ਖੁਦ ਹੀ ਜਿਹੜੀ ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਜੇ ਅੱਜ ਪੰਜਾਬ ਦੇ ਅਮਨ ਚੈਨ ਨੂੰ ਕਿਸੇ ਤੋਂ ਖਤਰਾ ਤੇ ਉਹ ਸਭ ਤੋਂ ਵੱਡਾ ਬਾਦਲਾਂ ਤੋਂ ਆ।
ਜੀ।
ਸੋ ਇਹ ਲੋਕ ਕੀ ਸੋਚ ਕੇ, ਕਿਹੜੀ ਮਨਸ਼ਾ ਦੇ ਨਾਲ ਅੱਜ ਪੰਜਾਬ ਦੇ ਅਮਨ ਚੈਨ ਨੂੰ ਕੋਸ਼ਿਸ਼ ਕਰ ਰਹੇ ਨੇ ਕਿ ਛੇਤੀ ਤੋਂ ਛੇਤੀ ਤੀਲੀ ਲਾਈ ਜਾਵੇ, ਇਹ ਮੇਰੀ ਸਮਝ ਤੋਂ ਤਾਂ ਬਾਹਰ ਆ। ਸੋ ਇਹ ਜੋ ਕੁਝ ਜਿਹੜੀ ਤੁਸੀਂ ਸਵਾਲ ਕੀਤਾ ਕਿ ਸੁਖਬੀਰ ਬਾਦਲ ਨੇ ਉਹ ਜਥੇਦਾਰਾਂ ਦੇ ਵਿਰੁੱਧ ਜਿਹੜੇ ਕੌਮ ਨੇ ਥਾਪੇ ਨੇ, ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਆਖਰ ਨੂੰ ਸਾਬਤ ਕੀ ਕਰਨਾ ਚਾਹੁੰਦੇ ਨੇ?
ਹਾਂਜੀ।
ਕੀ ਮਤਲਬ ਇਹਨਾਂ ਦੀ ਝੂਠੀ ਬਿਆਨਬਾਜ਼ੀ ਦੇ ਨਾਲ ਕੌਮ ਇਹਨਾਂ ਦੇ ਝੂਠ ਨੂੰ ਪ੍ਰਵਾਨ ਕਰ ਲੂਗੀ? ਜੇ ਕੌਮ ਨੇ ਇਹਨਾਂ ਨੂੰ ਹੀ ਰੱਦ ਕਰ ਦਿੱਤਾ ਹੋਇਆ, ਬਾਦਲ ਕਿਆਂ ਨੂੰ ਸਾਫ਼ ਦਿਖਾਈ ਦੇ ਰਿਹਾ ਸਾਹਮਣੇ ਕਿ ਜਿਹੜਾ ਦੋ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਕੰਧ ਤੇ ਲਿਖਿਆ ਹੋਇਆ ਉਹ ਸਾਫ਼ ਪੜ੍ਹ ਰਹੇ ਨੇ ਕਿ ਕੌਮ ਨੇ ਰੱਦ ਕਰਤਾ ਸਾਨੂੰ, ਪਰੰਤੂ ਉਸ ਦੇ ਬਾਵਜੂਦ ਤੁਸੀਂ ਲਗਾਤਾਰ ਝੂਠ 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 ਬੋਲੀ ਜਾ ਰਹੇ ਹੋ।
ਹਾਂਜੀ।
ਸੋ ਉਹਦਾ ਕੌਮ ਤੇ ਕੀ ਪ੍ਰਭਾਵ ਪਊਗਾ?
ਇਸ ਸੱਚ ਨੂੰ ਵੀ ਉਹਨਾਂ ਨੂੰ ਘੱਟੋ ਘੱਟ ਮੱਦੇਨਜ਼ਰ ਰੱਖਣਾ ਚਾਹੀਦਾ ਕਿ ਇਸ ਤਰ੍ਹਾਂ ਦੀ ਝੂਠੀ ਬਿਆਨਬਾਜ਼ੀ ਜਿਹਦਾ ਕੱਲ੍ਹ ਨੂੰ ਖਮਿਆਜਾ ਭੁਗਤਣਾ ਪਵੇ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਜ਼ਿੰਮੇਵਾਰ ਆਗੂਆਂ ਨੂੰ ਜਿਨ੍ਹਾਂ ਕੋਲ ਬਹੁਤ ਜ਼ਿੰਮੇਵਾਰੀ ਦਾ ਅਹੁਦਾ।
ਸੁਖਬੀਰ ਸਿੰਘ ਬਾਦਲ ਨੇ ਮੋਗੇ ਜਾਣ ਲਈ ਲੁਧਿਆਣੇ ਤੋਂ ਰੋਡ ਸ਼ੋਅ ਕੀਤਾ ਹੈ। ਇਸ ਰੋਡ ਸ਼ੋਅ ਦੇ ਲਈ ਉਸਨੇ ਲੁਧਿਆਣਾ ਫਿਰੋਜ਼ਪੁਰ ਮਾਰਗ ਸਵੇਰੇ ਸੱਤ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਬੰਦ ਰੱਖਿਆ ਹੈ। ਕੀ ਇਸ ਦੇ ਨਾਲ ਜਨਤਾ ਨੂੰ ਪਰੇਸ਼ਾਨੀ ਨਹੀਂ ਹੋਈ?
ਕਿਉਂਕਿ ਮੈਂ ਤਾਂ ਮੈਂ ਸਮਝਦਾ ਕਿ ਸਵਾਲ ਪੁੱਛਣ ਵਾਲਾ ਹੀ ਨਹੀਂ। ਇੱਕ ਮੁੱਖ ਸੜਕ ਆ, ਮੁੱਖ ਮਾਰਗ ਆ ਜਿਹੜਾ ਲੁਧਿਆਣਾ ਫੌਜ ਫਿਰੋਜ਼ਪੁਰ ਆ, ਜਿਹੜਾ ਮਤਲਬ ਨੈਸ਼ਨਲ ਹਾਈਵੇ ਆ, ਉਸ ਮਾਰਗ ਨੂੰ ਸਿਰਫ ਇਸ ਕਰਕੇ ਬੰਦ ਕਰ ਦੇਣਾ ਕਿ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਰੋਡ ਸ਼ੋਅ ਕਰਕੇ ਲੰਘਣਾ ਵਾ, ਕਾਫਲਾ ਲੈ ਕੇ ਲੰਘਣਾ ਵਾ।
ਹਾਂਜੀ। ਜੀ ਜੀ
ਸੋ ਸੁਖਬੀਰ ਬਾਦਲ ਬਾਰੇ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਆਪਣੇ ਆਪ ਨੂੰ ਉਹ ਕੀ ਸਮਝ ਰਿਹਾ, ਸਿਰਫ ਗੱਲ ਤਾਂ ਇਹੀ ਆ ਗਈ ਕਿ ਆਪਣੇ ਆਪ ਨੂੰ ਉਹ ਉਹ ਜਿਹੜੇ ਪੁਰਾਣੇ ਰਾਜੇ ਮਹਾਰਾਜੇ ਸੀ ਕਿ ਜਿੱਧਰੋਂ ਜੋ ਜੋ ਵੀ ਉਹ ਕਹਿ ਦੇਣ, ਜੋ ਵੀ ਉਹ ਕਰ ਦੇਣ, ਉਹ ਮਤਲਬ ਸੱਚ ਹੀ ਸੱਚ ਆ, ਉਹ ਉਹਦੇ ਅੱਗੇ ਕੋਈ ਮਤਲਬ ਚੂੰ ਚਾਂ ਨਹੀਂ। ਸੋ ਜਿਹੜੀ ਗੱਲ, ਕਿਹੜਾ ਕਾਨੂੰਨ ਇਸ ਗੱਲ ਦੀ ਆਗਿਆ ਦਿੰਦਾ ਕਿ ਗਿਆਰਾਂ ਵਜੇ ਇੱਕ ਕਾਫਲਾ ਲੰਘਣਾ ਵਾ ਪੰਜਾਬ ਦੇ ਉਪ ਮੁੱਖ ਮੰਤਰੀ ਦਾ, ਰੈਲੀ, ਸਿਆਸੀ ਰੈਲੀ ਜਿਹੜੀ ਉਹ ਉਹਨਾਂ ਦੀ ਪਾਰਟੀ ਕਰ ਰਹੀ ਆ, ਉਹਦੇ ਲਈ ਤੁਸੀਂ ਜਿਹੜੀ ਮੁੱਖ ਮਾਰਗ ਆ ਉਹਨੂੰ ਸੱਤ ਵਜੇ ਬੰਦ ਕਰ ਦਿਓ।
ਜੀ ਹਾਂਜੀ।
ਲੋਕਾਂ ਦੀ ਜਿਹੜੀ ਪਰੇਸ਼ਾਨੀ ਆ, ਲੋਕਾਂ ਦਾ ਅਧਿਕਾਰ ਆਏ ਕਿ ਉਹ ਮੁੱਖ ਮਾਰਗ ਆ ਜਿਹੜਾ ਇਹ ਇੱਕ ਸਾਂਝਾ ਲੋਕਾਂ ਦਾ। ਸੋ ਲੋਕਾਂ ਨੂੰ ਉਸ ਮਾਰਗ ਤੇ ਚੱਲਣ ਤੋਂ ਰੋਕ ਕੇ ਉਹਨਾਂ ਦਾ ਜਿਹੜਾ ਇਹ ਅਧਿਕਾਰ ਆ, ਜਿਹੜੀ ਉਹਨਾਂ ਦੀ ਆਜ਼ਾਦੀ ਆ, ਇਹ ਖੋਹੀ ਜਾਂਦੀ ਆ। ਸੋ ਜੇ ਸੁਖਬੀਰ ਸਿੰਘ ਬਾਦਲ ਨੂੰ ਲੋਕਾਂ ਤੋਂ ਇੰਨਾ ਡਰ ਲੱਗਦਾ ਤੇ ਫਿਰ ਉਹਨੂੰ ਸ਼ੋਰ ਆਪਣਾ ਇਹ ਰੋਡ ਸ਼ੋਅ ਕਰਨ ਦੀ ਕੀ ਲੋੜ ਹੈ?
ਹਾਂਜੀ। ਬਿਲਕੁਲ।
ਸਿੱਧਾ ਹੈਲੀਕਾਪਟਰ ਤੇ ਉੱਥੇ ਜਾ ਕੇ ਉਤਰਦਾ। ਸੋ ਜਿਹੜੀ ਗੱਲ ਆਪਾਂ ਬਾਰ-ਬਾਰ ਕਰਦੇ ਹਾਂ ਕਿ ਪੜਾਅ ਦਰ ਪੜਾਅ, ਉਹ ਜਿਹੜੀ ਕੁਦਰਤ ਦੀ ਅਸੀਂ ਗੱਲ ਕਰਦੇ ਹਾਂ ਕਿ ਕੁਦਰਤ ਬਹੁਤ ਮਹਾਨ ਆ, ਕੁਦਰਤ ਜਿਹੜੇ ਕੌਤਕ ਕਰਦੀ ਆ ਉਹਨਾਂ ਦਾ ਕੋਈ ਨਾ ਕੋਈ ਮਤਲਬ ਅਰਥ ਹੁੰਦਾ। ਸੋ ਲਗਾਤਾਰ ਨਿਰੰਤਰ ਗਲਤੀ ਦਰ ਗਲਤੀ, ਗਲਤੀ ਦਰ ਗਲਤੀ। ਹੁਣ ਜਿਹਦੇ ਜਿਹੜਾ ਮੁੱਖ ਮਾਰਗ ਸੱਤ ਵਜੇ ਤੋਂ ਲੈ ਕੇ ਦੁਪਹਿਰ ਤੱਕ ਬੰਦ ਰਿਹਾ, ਉਸ ਕਾਰਨ ਜਿਹੜੀ ਪਰੇਸ਼ਾਨੀ ਹੋਈ ਆ ਉਹਦੇ ਨਾਲ ਸੁਖਬੀਰ ਬਾਦਲ ਨੂੰ, ਉਹਦੀ ਪਾਰਟੀ ਨੂੰ ਲੋਕਾਂ ਨੇ ਕਿੰਨੀਆਂ ਗਾਲਾਂ ਕੱਢੀਆਂ ਹੋਣਗੀਆਂ, ਕਿੰਨਾ ਮਾੜਾ ਕਿਹਾ ਹੋਊਗਾ ਤੇ ਕਿੰਨਾ ਮਾੜਾ ਪ੍ਰਭਾਵ ਗਿਆ ਹੋਊਗਾ ਆਮ ਲੋਕਾਂ ਤੇ, ਸ਼ਾਇਦ ਉਸ ਗੱਲ ਦਾ ਅੰਦਾਜ਼ਾ ਨਹੀਂ ਲਾਇਆ।
ਹਾਂਜੀ। ਹਾਂਜੀ।
ਸੋ ਰੋਡ ਸ਼ੋਅ ਦਾ ਪ੍ਰਭਾਵ ਤਾਂ ਜਿਹੜਾ ਗਿਆ ਹੋਊਗਾ ਗਿਆ ਹੋਊਗਾ, ਪਰੰਤੂ ਜਿਹੜਾ ਨੈਗੇਟਿਵ ਨਾ ਪੱਖੀ ਪ੍ਰਭਾਵ ਆ ਜਿਹੜਾ ਉਹਨੂੰ ਰੋਡ ਨੂੰ ਇੰਨੇ ਲੰਬਾ ਸਮਾਂ ਬੰਦ ਕਰਨ ਦੇ ਕਾਰਨ ਗਿਆ, ਉਹਦਾ ਅੰਦਾਜ਼ਾ ਸ਼ਾਇਦ ਇਹ ਨਹੀਂ ਲਾਉਂਦੇ। ਆਪਣੇ ਆਪ ਨੂੰ ਉਹ ਜਿਹੜਾ ਮਹਾਰਾਜਿਆਂ ਵਾਲਾ ਕਿ ਮੇਰੇ ਪਿੱਛੇ ਪੰਜ ਸੱਤ ਸੌ ਗੱਡੀ ਜਾ ਰਹੀ ਆ, ਅੱਠ ਹਜ਼ਾਰ ਦੋ ਹਜ਼ਾਰ ਮੋਟਰਸਾਈਕਲ ਜਾ ਰਿਹਾ, ਵੀ ਮੈਂ ਬਹੁਤ ਵੱਡਾ ਬਾਦਸ਼ਾਹ ਲੱਗ ਰਿਹਾ।
ਹਾਂਜੀ।
ਸੋ ਉਹ ਜਿਹੜੀ ਮੈਂ ਗੱਲ ਕੀਤੀ ਹੈ ਕਿ ਜਿਹੜੀ ਉਹ ਉਸ ਕਾਰਨ ਜਿਹੜਾ ਸੁਖਬੀਰ ਬਾਦਲ ਆ ਇਸ ਪਾਸੇ ਤੁਰਿਆ ਹੋਇਆ।
ਰਘਵੀਰ ਸਿੰਘ ਭਰੋਵਾਲ ਜਿਹੜਾ ਕੈਨੇਡਾ ਦੀ ਧਰਤੀ ਤੇ ਬੈਠਾ ਹੈ ਤੇ ਸ਼ੋਸ਼ਲ ਮੀਡੀਆ ਰਾਹੀਂ ਉਹ ਆਏ ਦਿਨ ਬਾਦਲਾਂ ਦੀ ਪੋਲ ਖੋਲਦਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬਾਦਲ ਕਿਆਂ ਵੱਲੋਂ ਜਿਸ ਤਰ੍ਹਾਂ ਰਘਵੀਰ ਸਿੰਘ ਦੇ ਪਿਤਾ ਪ੍ਰੀਤਮ ਸਿੰਘ ਭਰੋਵਾਲ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਇਸ ਦੇ ਨਾਲ ਐਨ ਆਰ ਆਈ ਸਿੱਖਾਂ ਦਾ ਜੋ ਸ਼ੋਸ਼ਲ ਮੀਡੀਆ ਦੇ ਰਾਹੀਂ ਬਾਦਲਾਂ ਨੂੰ ਬਾਰ-ਬਾਰ ਨਕਾਰਨ ਦਾ ਇੱਕ ਦੌਰ ਚੱਲਦਾ ਰਿਹਾ ਹੈ, ਇਸ ਦੇ ਨਾਲ ਉਹ ਉਸ ਤੇ ਦਾਬਾ ਪਾ ਲੈਣਗੇ ਜਾਂ ਨਹੀਂ?
ਬੀਬੀ ਦੇਖੋ, ਮੈਂ ਬਾਰ-ਬਾਰ ਜਿਹੜੀ ਗੱਲ ਕਰ ਰਿਹਾ, ਗੱਲ ਉੱਥੇ ਹੀ ਆ ਜਾਂਦੀ ਆ ਵਿਪਰੀਤ ਬੁੱਧੀ ਵਾਲੀ, ਕਿ ਕੁਦਰਤ ਦੀ ਜਿਹੜੀ ਕੁਦਰਤ ਦਾ ਜਿਹੜਾ ਕੌਤਕ ਵਰਤਣਾ ਵਾ ਬਾਦਲਾਂ ਦੇ ਇੱਕ ਪਾਪ ਦੇ ਘੜਾ ਭਰਨ ਵਾਲਾ, ਇਹ ਇਹ ਵੀ ਉਸ ਪਾਸੇ ਹੀ ਕਦਮ ਆ ਕਿ ਬਾਦਲਾਂ ਵੱਲੋਂ ਜੇ ਅਸੀਂ ਇਹ ਵੀ ਕਹਿ ਦਈਏ ਕਿ ਪੰਜਾਬੀ ਦੀ ਕਹਾਵਤ ਆ ਕਿ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ ਵਾਲੀ ਗੱਲ ਆ ਗਈ ਕਿ ਸ਼ੋਸ਼ਲ ਮੀਡੀਏ ਤੇ ਜਿੰਨੇ ਵਿਦੇਸ਼ਾਂ ਦੀ ਧਰਤੀ ਤੇ ਜਿਉਂਦੀ ਜਾਗਦੀ ਜ਼ਮੀਰ ਵਾਲੇ ਸਿੱਖ ਬੈਠੇ ਨੇ, ਉਹ ਬਾਦਲਾਂ ਦੀ ਪੋਲ ਲਗਾਤਾਰ ਨਿਰੰਤਰ ਖੋਲ ਰਹੇ ਨੇ।
ਹਾਂਜੀ।
ਉਹ ਬਾਦਲਾਂ ਦੀ ਜਿਹੜੀ ਪੰਥ ਵਿਰੋਧੀ ਕਾਰਵਾਈਆਂ ਨੇ ਉਹਦਾ ਨਿਰੰਤਰ ਵਿਰੋਧ ਕਰ ਰਹੇ ਨੇ, ਡਟ ਕੇ ਵਿਰੋਧ ਕਰ ਰਹੇ ਨੇ। ਸੋ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ ਹੋਈਆਂ, ਪੰਜਾਬ ਦੇ ਵਿੱਚ ਨਸ਼ਿਆਂ ਕਾਰਨ ਨੌਜਵਾਨਾਂ ਦੀ ਜਿਹੜੀ ਤਬਾਹੀ ਹੋ ਰਹੀ ਸੀ, ਤਾੜਬ ਮੌਤ ਦਾ ਤਾੜਬ ਸੀ ਜਿਹੜਾ ਲਗਾਤਾਰ ਨਿਰੰਤਰ ਚੱਲ ਰਿਹਾ ਸੀ, ਉਸ ਕਾਰਨ ਕਿ ਪੰਜਾਬ ਦੀ ਜਵਾਨੀ ਨੂੰ ਬਾਦਲਕਿਆਂ ਨੇ ਖਾ ਲਿਆ ਨਸ਼ਿਆਂ ਦੇ ਰਾਹੀਂ, ਵਿਦੇਸ਼ਾਂ 'ਚ ਬੈਠੇ ਸਿੱਖਾਂ ਨੇ ਇਹਨਾਂ ਦੇ ਵਿਰੁੱਧ ਪ੍ਰਚਾਰ ਕੀਤਾ ਤੇ ਆਪ ਦੇ ਹੱਕ 'ਚ ਪ੍ਰਚਾਰ ਕੀਤਾ।
ਹਾਂਜੀ।
ਸੋ ਵਿਦੇਸ਼ਾਂ 'ਚ ਬੈਠੇ ਸਿੱਖਾਂ ਨੇ ਜਿਹੜੀ ਹਨੇਰੀ ਚਲਾਈ ਸੋਸ਼ਲ ਮੀਡੀਆ ਦੇ ਰਾਹੀਂ, ਉਹਦਾ ਨਤੀਜਾ ਇਹ ਨਿਕਲਿਆ ਕਿ ਆਪ ਆ ਜਿਹੜੀ ਉਹ ਬਿਨਾਂ ਕਿਸੇ ਆਗੂ ਦੇ, ਬਿਨਾਂ ਕਿਸੇ ਸੰਗਠਨ ਦੇ ਚਾਰ ਸੀਟਾਂ ਸੀ ਜਿਹੜੀਆਂ ਲੋਕ ਸਭਾ ਦੀਆਂ ਜਿੱਤ ਗਈ।
ਜੀ।
ਤੋਂ ਉਹ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਸਿੱਖ ਮੁੱਦਿਆਂ ਨੂੰ ਲੈ ਕੇ ਮਾਹੌਲ ਖੜਾ ਹੋਇਆ ਤੇ ਉਹ ਤੋਂ ਬਾਅਦ ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਹੋਈ, ਉਸ ਤੋਂ ਬਾਅਦ ਜਿਹੜੇ ਵਿਦੇਸ਼ਾਂ 'ਚ ਬੈਠੇ ਜਿਉਂਦੀ ਜਾਗਦੀ ਜ਼ਮੀਰ ਵਾਲੇ ਸਿੱਖ ਸੀ, ਉਹਨਾਂ ਨੇ ਬਾਦਲਕਿਆਂ ਦੇ ਇਸ ਮੁੱਦੇ ਤੇ ਜਿਹੜਾ ਗੁਰੂ ਸਾਹਿਬ ਦੇ ਮੁੱਦੇ ਤੇ ਜਿਹੜਾ ਰੋਲ ਸੀ, ਨਾ ਪੱਖੀ ਰੋਲ ਸੀ, ਉਹਦੇ ਵਿਰੁੱਧ ਉਹਨਾਂ ਨੇ ਇੱਕ ਬਹੁਤ ਵੱਡਾ ਮਤਲਬ ਇੱਕ ਸੋਸ਼ਲ ਮੀਡੀਆ ਤੇ ਇੱਕ ਬਹੁਤ ਵੱਡੀ ਲਹਿਰ ਖੜੀ ਕੀਤੀ। ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਵਾਲਾ ਜਿਹੜਾ ਬਾਪੂ ਸੂਰਤ ਸਿੰਘ ਖਾਲਸਾ ਨੇ ਸੰਘਰਸ਼ ਆਰੰਭਿਆ ਸੀ, ਤੇ ਉਹ ਤੋਂ ਪਹਿਲਾਂ ਗੁਰਬਖਸ਼ ਸਿੰਘ ਵਾਲਾ ਵੀ, ਉਹਦੇ 'ਚ ਵੀ ਮਤਲਬ ਸੋਸ਼ਲ ਮੀਡੀਆ ਰਾਹੀਂ ਵਿਦੇਸ਼ੀ ਸਿੱਖਾਂ ਦੀ ਜਿਹੜੀ ਉਹ ਬਹੁਤ ਵੱਡਾ ਯੋਗਦਾਨ ਸੀ।
ਹਾਂਜੀ।
ਤੇ ਵਿਚਕਾਰ ਇਹ ਵੀ ਹੋਇਆ ਕਿ ਜਿਹੜੇ ਬਾਦਲਕਿਆਂ ਦੇ ਮੰਤਰੀ ਸੰਤਰੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਜਦੋਂ ਵਿਦੇਸ਼ਾਂ ਦੀ ਧਰਤੀ ਤੇ ਗਏ ਤੇ ਜਿਹੜੀ ਕੁੱਤੇ ਖਾਣੀ ਉਹਨਾਂ ਨਾਲ ਹੋਈ, ਸ਼ਾਇਦ ਉਹਨੂੰ ਉਮਰ ਮਤਲਬ ਇਤਿਹਾਸ 'ਚ ਦਰਜ ਹੋ ਗਈ, ਉਹਨੂੰ ਬਾਦਲ ਕੇ ਹਜੇ ਤੱਕ ਵੀ ਹਜਮ ਨਹੀਂ ਕਰ ਸਕੇ, ਭੁੱਲ ਨਹੀਂ ਸਕੇ। ਸੋ ਹੁਣ ਜਿਹੜਾ ਵਰਤਮਾਨ ਸਮੇਂ ਦੇ ਵਿੱਚ ਸਰਬੱਤ ਖਾਲਸਾ ਜੇ ਸਫਲ ਹੋਇਆ, ਜੇ ਮਤਲਬ ਧਰਨੇ ਲਗਾਤਾਰ ਨਿਰੰਤਰ ਧਰਨੇ ਲੱਗੇ ਗੁਰੂ ਸਾਹਿਬ ਦੇ ਮਾਮਲੇ ਨੂੰ ਲੈ ਕੇ, ਉਹਦੇ ਵਿੱਚ ਵੀ ਮਤਲਬ ਵਿਦੇਸ਼ਾਂ 'ਚ ਬੈਠੇ ਸਿੱਖਾਂ ਦਾ ਬਹੁਤ ਵੱਡਾ ਸੋਸ਼ਲ ਮੀਡੀਆ ਰਾਹੀਂ ਜਿਹੜਾ ਉਹਨਾਂ ਨੇ ਮਿਹਨਤ ਕੀਤੀ ਆ, ਉਹਦਾ ਬਹੁਤ ਵੱਡਾ ਹੱਥ ਹੈ।
ਹਾਂਜੀ।
ਸੋ ਬਾਦਲ ਕੇ ਇਸ ਵੇਲੇ ਜੇ ਮੈਂ ਸਮਝਦਾ ਕਿ ਜੇ ਉਹਨਾਂ ਨੂੰ ਕੋਈ ਪੁੱਛੇ ਕਿ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ, ਤੇ ਮਤਲਬ ਪਹਿਲਾ ਜਵਾਬ ਉਹਨਾਂ ਦਾ ਇੱਕ ਮਿੰਟ ਇੱਕ ਸਕਿੰਟ ਦੇ ਵਿੱਚ ਜਿਹੜਾ ਉਹ ਜਵਾਬ ਦੇਣਗੇ ਕਿ ਵਿਦੇਸ਼ਾਂ 'ਚ ਬੈਠੇ ਸਿੱਖ ਨੇ ਜਿਹੜੇ ਉਹ ਸਾਡੇ ਦੁਸ਼ਮਣ ਨੇ।
ਜੀ। ਹਾਂਜੀ।
ਹਾਲਾਂਕਿ ਉਹ ਕਹਿੰਦੇ ਵੀ ਨੇ ਕਿ ਵਿਦੇਸ਼ੀ ਤਾਕਤਾਂ, ਉਹ ਸਿੱਧਾ ਖੁੱਲ੍ਹ ਕੇ ਨਹੀਂ ਕਹਿ ਰਹੇ, ਮਤਲਬ ਉਹਨਾਂ ਦਾ ਅਰਥ ਇਹੀ ਆ ਕਿ ਵਿਦੇਸ਼ਾਂ 'ਚ ਬੈਠੇ ਜਿਹੜੇ ਸਿੱਖ ਨੇ, ਜਿਹਨਾਂ ਦੀ ਜਿਉਂਦੀ ਜਾਂ ਜ਼ਮੀਰ, ਜਿੰਨੇ ਜਿਨ੍ਹਾਂ ਦੇ ਮਨ ਦੇ ਵਿੱਚ ਸਿੱਖੀ ਪ੍ਰਤੀ ਪ੍ਰੇਮ ਆ, ਦਰਦ ਹੈ, ਉਹ ਸਿੱਖ ਨੇ ਜਿਹੜੇ ਉਹ ਬਾਦਲਕਿਆਂ ਦੇ ਸਭ ਤੋਂ ਵੱਡੇ ਦੁਸ਼ਮਣ ਨੇ।
ਸੋ ਜਿਹੜਾ ਤੁਸੀਂ ਸਵਾਲ ਕੀਤਾ ਇਸ ਵੇਲੇ ਕਿ ਰਘਵੀਰ ਸਿੰਘ ਭਰੋਵਾਲ, ਜਿਹੜਾ ਪ੍ਰੀਤਮ ਸਿੰਘ ਭਰੋਵਾਲ, ਜਿਹੜਾ ਕਿ ਬਾਦਲ ਕਿਆਂ ਦੀ ਵਰਕਿੰਗ ਕਮੇਟੀ ਦਾ ਮੈਂਬਰ ਆ, ਪ੍ਰੀਤਮ ਸਿੰਘ ਭਰੋਵਾਲ ਆ ਜਿਹੜਾ, ਉਹ ਬਾਦਲ ਕਿਆਂ ਦੀ ਵਰਕਿੰਗ ਕਮੇਟੀ ਦਾ ਮੈਂਬਰ ਆ।
ਹਾਂਜੀ
ਤੇ ਮੈਂ ਇਹਨੂੰ ਇਸ ਗੱਲ ਕਹਿਣ 'ਚ ਵੀ ਕੋਈ ਮਤਲਬ ਦੁਬਿਧਾ ਨਹੀਂ ਜਾਂ ਅਤਕਥਨੀ ਨਹੀਂ ਕਿ ਉਹ ਪੂਰੀ ਤਰ੍ਹਾਂ ਹੁਣ ਤੱਕ, ਜੇ ਪ੍ਰੀਤਮ ਸਿੰਘ ਭਰੋਵਾਲ ਦਾ ਹੁਣ ਤੱਕ ਦਾ ਅਸੀਂ ਕਿਰਦਾਰ ਦੇਖੀਏ ਤਾਂ ਉਹ ਪੂਰੀ ਤਰ੍ਹਾਂ ਬਾਦਲ ਕਿਆਂ ਦੀ ਚਮਚਾਗਿਰੀ ਵਾਲਾ ਆਗੂ ਮੰਨਿਆ ਜਾਂਦਾ।
ਜੀ।
ਮਤਲਬ ਜੇ ਬਾਦਲ ਕੇ ਦਿਨ ਨੂੰ ਰਾਤ ਕਹਿ ਦੇਣ ਤੇ ਉਹਨੇ ਝੱਟ ਕਹਿ ਦੇਣਾ ਜੀ ਹਾਂ ਬਾਦਲ ਸਾਹਿਬ ਨੇ ਕਿਹਾ ਤੇ ਰਾਤ ਹੀ ਆ।
ਜੀ।
ਸੋ ਇਸ ਇਸ ਕੈਟਾਗਰੀ ਦਾ ਉਹ ਬੰਦਾ ਕਿ ਬਾਦਲ ਕਿਆਂ ਦਾ ਪੂਰਨ ਵਫਾਦਾਰ, ਪੂਰਾ ਜੇ ਅਸੀਂ ਕਹਿ ਦਈਏ ਕਿ ਚਮਚਾ ਦੇ ਤਾਂ ਵੀ ਸ਼ਾਇਦ ਅਤਕਥਨੀ ਨਹੀਂ ਹੋਊਗੀ। ਪਰੰਤੂ ਪੁੱਤਰ ਉਹਦਾ ਕੈਨੇਡਾ 'ਚ ਬੈਠਾ, ਕੈਨੇਡਾ 'ਚ ਜਿਹੜੀ ਸੱਚ ਦੀ ਹਵਾ ਚੱਲ ਰਹੀ ਆ, ਜਿਹੜੀ ਸੱਚ ਦੀ ਆਵਾਜ਼ ਬੁਲੰਦ ਹੋ ਰਹੀ ਆ, ਜਿਹੜਾ ਸੱਚ ਦਾ ਮਾਹੌਲ ਉੱਥੇ ਸਿਰਜਿਆ ਜਾ ਚੁੱਕਾ, ਰਘਵੀਰ ਸਿੰਘ ਭਰੋਵਾਲ ਤੇ ਉਹਦਾ ਪੂਰਾ ਪ੍ਰਭਾਵ ਹੈ।
ਜੀ। ਹਾਂਜੀ।
ਕਿਉਂਕਿ ਜਿੱਥੇ ਤੁਸੀਂ ਬੈਠੇ ਹੋ ਉਸ ਮਾਹੌਲ ਦਾ ਤੁਹਾਡੇ ਤੇ ਅਸਰ ਹੋਣਾ, ਉਸ ਵਾਤਾਵਰਨ ਦਾ ਅਸਰ ਹੋਣਾ, ਉਸ ਸੋਚ ਦਾ ਜਿਹੜੀ ਤੁਹਾਡੇ ਇਰਦ ਗਿਰਦ ਦੇ ਸਾਥੀਆਂ ਦੀ ਆ ਉਹਦਾ ਅਸਰ ਹੋਣਾ ਸੁਭਾਵਿਕ ਹੈ। ਸੋ ਉਹ ਵਿਅਕਤੀ ਆ ਜਿਹੜਾ ਰਘਵੀਰ ਸਿੰਘ ਭਰੋਵਾਲ, ਪ੍ਰੀਤਮ ਸਿੰਘ ਭਰੋਵਾਲ ਦਾ ਪੁੱਤਰ, ਉਹ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਬਾਦਲ ਕਿਆਂ ਤੋਂ ਪੰਥ ਨੂੰ ਸਭ ਤੋਂ ਵੱਡਾ ਖਤਰਾ, ਪੰਥ ਦੇ ਇਹ ਗੱਦਾਰ ਨੇ, ਕੌਮ ਦੇ ਕਿਰਤਘਣ ਨੇ।
ਹਾਂਜੀ।
ਸੋ ਉਹ ਇਸ ਗੱਲ ਨੂੰ ਮੀ ਸੋਸ਼ਲ ਮੀਡੀਆ ਰਾਹੀਂ ਪ੍ਰਚਾਰ ਰਿਹਾ ਤੇ ਉਸ ਵਿਅਕਤੀ ਨੂੰ ਇਹ ਵੀ ਲੱਗਿਆ ਕਿ ਇਹਨਾਂ ਦੀ ਜਿਹੜੀ ਸਦਭਾਵਨਾ ਬਠਿੰਡਾ ਰੈਲੀ ਹੋ ਰਹੀ ਹੈ ਇਹ ਸਫਲ ਨਹੀਂ ਹੋਣੀ ਚਾਹੀਦੀ।
ਹਾਂਜੀ।
ਉਹਦੇ ਮਨ ਦੇ ਹੀ ਮਤਲਬ ਇਹ ਅਹਿਸਾਸ ਸੀਗਾ, ਭਾਵਨਾ ਸੀ, ਤੇ ਉਹਨੇ ਆਪਣੇ ਵੱਲੋਂ ਉਹ ਉਸ ਰੈਲੀ ਨੂੰ ਫੇਲ ਕਰਨ ਲਈ ਉਹ ਕੀ ਕਰ ਸਕਦਾ ਸੀ ਕਿ ਉਹਨੇ ਸੋਸ਼ਲ ਮੀਡੀਆ ਤੇ ਝੂਠੀ ਖਬਰ ਜਿਹੜੀ ਉਹ ਦਿੱਤੀ ਕਿ ਰੈਲੀ ਰੱਦ ਹੋ ਗਈ ਹੈ।
ਜੀ।
ਸੋ ਇਸ ਗੱਲ ਨੂੰ ਬਾਦਲ ਕੇ ਆ ਜਿਹੜੇ ਉਹ ਹਜਮ ਨਹੀਂ ਕਰ ਸਕੇ, ਪਚਾ ਨਹੀਂ ਸਕੇ। ਜਿਹੜੀ ਮੈਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਉਹ ਪੂਰੀ ਤਰ੍ਹਾਂ ਵਿਦੇਸ਼ਾਂ 'ਚ ਬੈਠੇ ਜਿਹੜੇ ਜਿਉਂਦੀ ਜਾਗਦੀ ਜ਼ਮੀਰ ਵਾਲੇ ਸਿੱਖ ਆ ਉਹਨਾਂ ਨੂੰ ਲੈ ਕੇ ਦੰਦੀਆਂ ਵੱਢ ਰਹੇ ਨੇ ਕਿ ਇਹ ਇਹ ਸਾਡੇ ਕਾਬੂ ਕਿਵੇਂ ਆਉਣ। ਸੋ ਉਹਨਾਂ ਬਾਦਲ ਕਿਆਂ ਨੇ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਲੋਕਤੰਤਰ ਦਾ ਘਾਣ ਕਰਦਿਆਂ ਹੋਇਆਂ ਮਨੁੱਖੀ ਅਧਿਕਾਰ ਨੇ ਜਿਹੜੇ ਜਿਹੜੇ ਤੁਹਾਨੂੰ ਬੋਲਣ ਦੀ, ਸੁਣਨ ਦੀ, ਲਿਖਣ ਦੀ ਆਜ਼ਾਦੀ ਦਿੰਦੇ ਨੇ, ਉਹਨਾਂ ਦਾ ਕਤਲੇਆਮ ਕਰਦਿਆਂ ਹੋਇਆਂ ਰਘਵੀਰ ਸਿੰਘ ਭਰੋਵਾਲ ਕੈਨੇਡਾ 'ਚ ਬੈਠਾ, ਕੈਨੇਡਾ 'ਚ ਬੈਠ ਕੇ ਉਹ ਸੋਸ਼ਲ ਸਾਈਟ 'ਤੇ ਜੋ ਕੁਝ ਵੀ ਲਿਖਦਾ ਵਾ, ਜੋ ਕੁਝ ਵੀ ਪਾਉਂਦਾ ਵਾ, ਉਹ ਉਹਦਾ ਦੋਸ਼ੀ ਉਹਦਾ ਬਾਪ ਕਿਵੇਂ ਹੋ ਸਕਦਾ ਜਿਹੜਾ ਪੰਜਾਬ ਦੀ ਧਰਤੀ 'ਤੇ ਰਹਿੰਦਾ?
ਹਾਂਜੀ। ਹਾਂਜੀ।
ਤੇ ਰਘਵੀਰ ਸਿੰਘ ਆ ਜਿਹੜਾ ਉਹ ਬਾਲਗ ਹੈ। ਸੋ ਉਹ ਪੁੱਤ ਜੋ ਕੁਝ ਕਰ ਰਿਹਾ ਵਾ, ਬਾਲਗ ਪੁੱਤ ਜੋ ਕੁਝ ਕਰ ਰਿਹਾ, ਉਹਦਾ ਦੋਸ਼ੀ ਪ੍ਰੀਤਮ ਸਿੰਘ ਉਹਦਾ ਬਾਪ ਆ ਜਿਹੜਾ, ਉਹ ਕਿਵੇਂ ਹੋ ਸਕਦਾ? ਕਿਹੜਾ ਮਤਲਬ ਦੁਨੀਆ ਦਾ ਕਾਨੂੰਨ ਇਸ ਗੱਲ ਦੀ ਹਾਮੀ ਭਰੂਗਾ ਕਿ ਪੁੱਤ ਦੀਆਂ ਕੀਤੀਆਂ ਨੇ ਜਿਹੜੀਆਂ ਉਹ ਬਾਪ ਭਰੂਗਾ?
ਜੀ।
ਸੋ ਇਹ ਜੋ ਕੁਝ ਬਾਦਲਾਂ ਨੇ ਕੀਤਾ ਕਿ ਸਿਰਫ ਤੇ ਸਿਰਫ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਵਿਦੇਸ਼ਾਂ 'ਚ ਬੈਠੇ ਸਿੱਖ ਨੇ ਜਿਹੜੇ ਜਿਹੜੇ ਸ਼ੋਸ਼ਲ ਮੀਡੀਆ ਰਾਹੀਂ ਬਾਦਲ ਕਿਆਂ ਦੀ ਮਿੱਟੀ ਪੱਟ ਰਹੇ ਨੇ, ਸਿੱਧੀ ਸਾਫ਼ ਸਪਸ਼ਟ ਗੱਲ ਆ ਕਿ ਇਹਨਾਂ ਦੀ ਜਿਹੜੀ ਜਿਹੜੀ ਕਬਰ ਦੀ ਨੂੰ ਪੱਟ ਰਹੇ ਨੇ, ਜਾਂ ਅਸੀਂ ਕਹਿ ਦਈਏ ਕਿ ਇਹਨਾਂ ਦੇ ਕਫਨ ਦੇ ਵਿੱਚ ਆਖਰੀ ਕਿੱਲ ਠੋਕ ਰਹੇ ਨੇ, ਉਹ ਸਭ ਤੋਂ ਵੱਧ ਵਿਦੇਸ਼ਾਂ 'ਚ ਬੈਠਾ ਸਿੱਖ ਆ ਜਿਹੜਾ ਜਿਹੜਾ ਸ਼ੋਸ਼ਲ ਮੀਡੀਆ ਰਾਹੀਂ ਇਹਨਾਂ ਦੇ ਵਿਰੁੱਧ ਪ੍ਰਚਾਰ ਕਰ ਰਿਹਾ। ਸੋ ਉਹਨਾਂ ਸਿੱਖਾਂ ਨੂੰ, ਜਿਉਂਦੀ ਜਾਗਦੀ ਜ਼ਮੀਰ ਵਾਲੇ ਸਿੱਖਾਂ ਨੂੰ ਡਰਾਉਣ ਦੇ ਲਈ ਕਿ ਜੇ ਤੁਸੀਂ ਇੱਧਰ ਬੈਠ ਕੇ ਸਾਡੇ ਵਿਰੁੱਧ ਕਾਰਵਾਈ ਕਰੋਗੇ, ਅਸੀਂ ਉਹਦਾ ਬਦਲਾ ਇੱਧਰ ਲਵਾਂਗੇ, ਸਾਨੂੰ ਕੋਈ ਪੁੱਛਣ ਦੱਸਣ ਵਾਲਾ ਨਹੀਂ।
ਹਾਂਜੀ,
ਸੋ ਇਹ ਜਿਹੜੀ ਕਾਰਵਾਈ ਕੀਤੀ ਗਈ ਆ, ਇਹਦੇ ਬਾਰੇ ਇਹ ਜ਼ਰੂਰੀ ਆ ਕਿ ਜਿੰਨੇ ਵੀ ਮਨੁੱਖੀ ਅਧਿਕਾਰ ਸੰਗਠਨ ਨੇ, ਚਾਹੇ ਉਹ ਪੰਜਾਬ ਦੇ ਨੇ, ਚਾਹੇ ਉਹ ਇਸ ਦੇਸ਼ ਦੇ ਨੇ ਤੇ ਚਾਹੇ ਉਹ ਦੁਨੀਆ ਭਰ ਦੇ ਨੇ, ਉਹਨਾਂ ਨੂੰ ਇਹ ਜਿਹੜਾ ਮਨੁੱਖੀ ਅਧਿਕਾਰਾਂ ਦਾ ਨੰਗਾ ਚਿੱਟਾ ਕਤਲੇਆਮ ਹੋਇਆ ਕਿ ਇੱਕ ਵਿਅਕਤੀ ਆ ਜਿਹੜਾ ਉਹਨੂੰ ਪਹਿਲੀ ਗੱਲ ਤਾਂ ਉਹਨੂੰ ਆਜ਼ਾਦੀ ਆ ਕਿ ਉਹ ਜੋ ਮਰਜ਼ੀ ਆ ਜਿਹੜਾ ਸ਼ੋਸ਼ਲ ਮੀਡੀਆ ਤੇ ਲਿਖਦਾ, ਜੇ ਉਹਨੇ ਕੋਈ ਗਲਤੀ ਕੀਤੀ ਹੈ ਤਾਂ ਫਿਰ ਉਹਨੂੰ ਦਸ਼ ਉਹ ਉਹਨੂੰ ਜੇ ਕੋਈ ਸਜ਼ਾ ਤੁਸੀਂ ਦੇ ਸਕਦੇ ਹੋ ਤੇ ਦਿਓ, ਪਰੰਤੂ ਉਹਦਾ ਬਾਪ ਜਿਹੜਾ ਉਹ ਕਿਸੇ ਗੱਲ ਦਾ ਵੀ ਉਹਦੇ ਨਾਲ ਹਿੱਸੇਦਾਰ ਨਹੀਂ, ਭਾਗੀਦਾਰ ਨਹੀਂ, ਉਲਟਾ ਉਹ ਦੂਸਰੇ ਪਾਸੇ ਖੜਾ।
ਹਾਂਜੀ, ਬਿਲਕੁਲ।
ਸੋ ਉਹਨੂੰ ਇਸ ਤਰ੍ਹਾਂ ਚੱਕ ਕੇ ਜੇਲ੍ਹ 'ਚ ਡੱਕ ਦੇਣਾ, ਮੈਂ ਉਹ ਜਿਹੜੀ ਪਹਿਲਾਂ ਵੀ ਗੱਲ ਕੀਤੀ ਆ ਕਿ ਲੋਕਤੰਤਰ ਦਾ ਵੀ ਤੇ ਜਿਹੜੀ ਆਜ਼ਾਦੀ ਆ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਆ ਜਿਹੜੀ, ਉਹਦਾ ਵੀ ਇਹ ਨੰਗਾ ਚਿੱਟਾ ਕਤਲੇਆਮ ਆ, ਜਿਹਦਾ ਵਿਦੇਸ਼ਾਂ 'ਚ ਬੈਠੇ ਸਿੱਖ ਨੇ ਜਿਹੜੇ, ਮੈਨੂੰ ਲੱਗਦਾ ਕਿ ਇਹਦੇ ਨਾਲ ਉਹਨਾਂ 'ਚ ਜਿਹੜੀ ਬਾਦਲ ਕੇ ਸੋਚਦੇ ਨੇ ਕਿ ਉਹ ਇਹ ਉਹ ਇਹਨਾਂ ਦੀ ਇਸ ਕਾਰਵਾਈ ਦੇ ਨਾਲ ਉਹਨਾਂ 'ਚ ਕੋਈ ਡਰ, ਭੈ, ਖੌਫ ਆ ਜਿਹੜਾ, ਮੈਨੂੰ ਨਹੀਂ ਲੱਗਦਾ ਕਿ ਰੰਚਕ ਮਾਤਰ ਵੀ ਆਊਗਾ।
ਜੀ,
ਉਹ ਸਗੋਂ ਹੋਰ ਜੋਸ਼ ਦੇ ਨਾਲ, ਹੋਰ ਰੋਹ ਦੇ ਨਾਲ, ਹੋਰ ਗੁੱਸੇ ਦੇ ਨਾਲ ਇਹ ਜਿਹੜੀ ਸੋਸ਼ਲ ਸਾਈਟ ਤੇ ਉਹਨਾਂ ਦੀ ਬਾਦਲਾਂ ਵਿਰੁੱਧ ਹਨੇਰੀ ਚੱਲ ਰਹੀ ਹੈ ਜਿਹੜੀ ਸੱਚੀ ਆ, ਸੋ ਉਸ ਹਨੇਰੀ ਨੂੰ ਉਹ ਹੋਰ ਤੇਜ਼ ਕਰਨਗੇ।
ਹਾਂਜੀ।
ਤੇ ਪਰੰਤੂ ਨਾਲ ਦੀ ਨਾਲ ਉਹਨਾਂ ਨੂੰ ਇਹ ਚਾਹੀਦਾ ਕਿ ਇਸ ਮਾਮਲੇ ਨੂੰ ਹਰ ਦੇਸ਼ ਦੀ ਪਾਰਲੀਮੈਂਟ ਦੇ ਅੱਗੇ, ਯੂ ਐਨ ਓ ਅੱਗੇ ਇਸ ਮਾਮਲੇ ਨੂੰ ਜ਼ਰੂਰ ਲੈ ਕੇ ਜਾਇਆ ਜਾਵੇ ਕਿ ਪੰਜਾਬ ਦੀ ਧਰਤੀ ਤੇ ਜਿਹੜੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਅਨ ਐਲਾਨੀ ਐਮਰਜੈਂਸੀ ਆ ਜਿਹੜੀ, ਉਹ ਪੰਜਾਬ ਦੀ ਧਰਤੀ ਤੇ ਲੱਗੀ ਹੋਈ ਆ। ਪੰਜਾਬ ਦੇ ਵਿੱਚ ਇਸ ਵੇਲੇ ਜੰਗਲ ਰਾਜ ਆ ਤੇ ਇੱਥੇ ਕਿਸੇ ਦੀ ਵੀ ਮਤਲਬ ਕਿਸੇ ਮਨੁੱਖ ਦੀ ਕੋਈ ਕੀਮਤ ਨਹੀਂ, ਉਹਨੂੰ ਜਦੋਂ ਮਰਜ਼ੀ ਚੱਕ ਕੇ ਜੇਲ੍ਹ 'ਚ ਡੱਕ ਦਿੱਤਾ ਜਾਵੇ, ਜਦੋਂ ਮਰਜ਼ੀ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ ਜਾਣ। ਸੋ ਇਹ ਪੰਜਾਬ 'ਚ ਜਿਹੜਾ ਜੰਗਲ ਰਾਜ ਆ, ਇਹਦੇ ਵਿਰੁੱਧ ਆਵਾਜ਼ ਆ ਜਿਹੜੀ ਉਹ ਵਿਸ਼ਵ ਭਰ ਦੇ ਵਿੱਚ ਜ਼ਰੂਰ ਉੱਠਣੀ ਚਾਹੀਦੀ ਆ।
ਅੱਜ ਪੰਜਾਬ ਦੇ ਵਿੱਚ ਬਾਦਲਾਂ ਵੱਲੋਂ ਲਿਖਣ, ਬੋਲਣ ਤੇ ਸੁਣਨ ਦੀ ਆਜ਼ਾਦੀ ਨੂੰ ਪੂਰਨ ਤੌਰ ਤੇ ਖਤਮ ਕਰ ਦਿੱਤਾ ਗਿਆ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਹੁਣ ਪੰਜਾਬ ਦਾ ਰੱਬ ਹੀ ਰਾਖਾ ਹੈ?
ਬਿਲਕੁਲ ਵੀ ਇਸ ਵੇਲੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਬਿਨਾਂ ਸ਼ੱਕ ਜੰਗਲ ਰਾਜ ਆ ਜਿਹੜਾ ਉਹ ਸਥਾਪਿਤ ਹੋ ਚੁੱਕਾ, ਤੇ ਜੰਗਲ ਰਾਜ ਦੇ ਵਿੱਚ ਫਿਰ ਵਾਕਈ ਗੱਲ ਉਹੀ ਰਹਿ ਜਾਂਦੀ ਹੈ ਕਿ ਸਿਰਫ ਤੇ ਸਿਰਫ ਰੱਬ ਹੀ ਰਾਖਾ, ਕਿਉਂਕਿ ਸਮੇਂ ਦੇ ਹਾਕਮ ਨੇ ਜਿਹੜੇ ਉਹ ਇੰਨੇ ਹੰਕਾਰ 'ਚ ਨੇ, ਇੰਨਾ ਉਹਨਾਂ ਨੂੰ ਸੱਤਾ ਦਾ ਹੰਕਾਰ ਹੈ ਕਿ ਉਹ ਕਿਸੇ ਕਾਨੂੰਨ ਨੂੰ, ਕਿਸੇ ਅਧਿਕਾਰ ਨੂੰ ਮੰਨਣ ਲਈ ਤਿਆਰ ਨਹੀਂ।
ਹਾਂਜੀ। ਜੀ। ਹਾਂਜੀ।
ਜੋ ਕੁਝ ਉਹਨਾਂ ਦੇ ਮਨ 'ਚ ਆ ਰਿਹਾ, ਉਹ ਉਹੀ ਮਨ ਆਈਆਂ ਨੇ ਜਿਹੜੀਆਂ ਉਹ ਕਰ ਰਹੀਆਂ ਨੇ। ਕਿਸੇ ਵਿਰੋਧੀ ਨੂੰ ਆਵਾਜ਼ ਕੱਢਣ ਦਾ ਹੱਕ ਨਹੀਂ ਰਿਹਾ, ਕਿਸੇ ਵਿਰੋਧੀ ਨੂੰ ਉਹਨਾਂ ਦੇ ਵਿਰੁੱਧ ਟਿੱਪਣੀ ਕਰਨ ਦਾ ਕੋਈ ਹੱਕ ਨਹੀਂ ਰਿਹਾ। ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਲਿਖਣ, ਬੋਲਣ ਤੇ ਸੁਣਨ ਦੀ ਆਜ਼ਾਦੀ ਜਿਹੜੀ ਮਨੁੱਖ ਦਾ ਮੁੱਢਲਾ ਅਧਿਕਾਰ ਆ, ਉਹ ਪੂਰੀ ਤਰ੍ਹਾਂ ਖੋਹ ਲਈ ਆ।
ਹਾਂਜੀ,
ਤੇ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਪੰਜਾਬ ਦੇ ਵਿੱਚ ਸੱਚੀ ਮੁੱਚੀ, ਇਹ ਸਿਰਫ ਕਿਸੇ ਵਿਰੋਧ ਦੀ ਗੱਲ ਨਹੀਂ, ਪੰਜਾਬ ਦੇ ਵਿੱਚ ਸੱਚੀ ਮੁੱਚੀ ਅਨ ਐਲਾਨੀ ਐਮਰਜੈਂਸੀ ਹੈ ਜਿਹੜੀ ਉਹ ਲਾਗੂ ਹੋਈ ਹੋਈ ਆ ਤੇ ਮਨੁੱਖੀ ਅਧਿਕਾਰ ਨੇ ਜਿਹੜੇ ਉਹ ਪੂਰੀ ਤਰ੍ਹਾਂ ਖਤਮ ਨੇ। ਸੋ ਭਾਵੇਂ ਕਿ ਇਸ ਦੇ ਨਾਲ ਇੱਕ ਗੱਲ ਤਾਂ ਬਿਲਕੁਲ ਸਾਫ਼ ਹੋ ਗਈ ਕਿ ਇਤਿਹਾਸ ਨੇ ਆਪਣੇ ਆਪ ਨੂੰ ਦੁਹਰਾਉਣਾ।
ਹਾਂਜੀ,
ਕਦੇ ਇਹੀ ਹੰਕਾਰ ਸੀ ਜਿਹੜਾ ਇੰਦਰਾ ਗਾਂਧੀ ਦੇ ਸਿਰ ਚੜ੍ਹਿਆ ਸੀ।
ਬਿਲਕੁਲ।
ਉੱਨੀ ਸੌ ਪਝੱਤਰ ਦੇ ਵਿੱਚ ਉਹਨੇ ਦੇਸ਼ 'ਚ ਐਮਰਜੈਂਸੀ ਲਾਈ। ਇਸੇ ਹੀ ਤਰ੍ਹਾਂ ਪ੍ਰੈਸ ਦੀ ਆਜ਼ਾਦੀ ਤੇ ਉਹਨੇ ਪੂਰੀ ਤਰ੍ਹਾਂ ਪਾਬੰਦੀ ਲਾਤੀ ਸੀ, ਇਸੇ ਤਰ੍ਹਾਂ ਬੋਲਣ ਦੀ ਆਜ਼ਾਦੀ ਤੇ ਪਾਬੰਦੀ ਲਾਤੀ ਸੀ। ਬਿਲਕੁਲ ਉਹ ਹਾਲਾਤ ਜਿਹੜੇ ਇੰਦਰਾ ਗਾਂਧੀ ਨੇ ਉੱਨੀ ਸੌ ਪਝੱਤਰ 'ਚ ਐਮਰਜੈਂਸੀ ਵੇਲੇ ਸੀ, ਉਹੀ ਹਾਲਾਤ ਨੇ ਜਿਹੜੇ ਉਹ ਇਸ ਵੇਲੇ ਪੰਜਾਬ 'ਚ ਬਾਦਲ ਕਿਆਂ ਨੇ ਪੈਦਾ ਕੀਤੇ ਹੋਏ ਨੇ।
ਹਾਂਜੀ।
ਸੋ ਉਸ ਤੋਂ ਬਾਅਦ ਉੱਨੀ ਸੌ ਸਤੱਤਰ 'ਚ ਜਿਹੜਾ ਹਸ਼ਰ ਇੰਦਰਾ ਗਾਂਧੀ ਦਾ ਹੋਇਆ ਸੀ, ਉਹੀ ਹਸ਼ਰ ਆ ਜਿਹੜਾ ਦੋ ਹਜ਼ਾਰ ਸਤਾਰਾਂ 'ਚ ਬਾਦਲਾਂ ਦਾ ਹੋਊਗਾ। ਇਸ ਗੱਲ ਦਾ ਮੈਂ ਬਾਰ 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 ਵਾਅਦਾ ਕਰ ਰਿਹਾ ਵਾਂ ਤੇ ਦਾਅਵਾ ਕਰ ਰਿਹਾ ਵਾਂ ਕਿ ਦੋ ਹਜ਼ਾਰ ਸਤਾਰਾਂ 'ਚ ਜੋ ਕੁਝ ਸਤੱਤਰ ਦੇ ਵਿੱਚ ਇੰਦਰਾ ਗਾਂਧੀ ਨਾਲ ਵਾਪਰਿਆ ਸੀ, ਉਹੀ ਕੁਝ ਦੋ ਹਜ਼ਾਰ ਸਤਾਰਾਂ 'ਚ ਬਾਦਲਾਂ ਨਾਲ ਵਾਪਰੂਗਾ, ਕਿਉਂਕਿ ਹਾਲਾਤ ਬਾਦਲਾਂ ਨੇ ਉਹੀ ਪੈਦਾ ਕਰਤੇ ਨੇ ਜਿਹੜੇ ਕਦੇ ਇੰਦਰਾ ਗਾਂਧੀ ਨੇ ਦੇਸ਼ 'ਚ ਕੀਤੇ ਸੀ, ਬਾਦਲਾਂ ਨੇ ਪੰਜਾਬ 'ਚ ਕਰਤੇ ਨੇ।
ਬਾਦਲਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਭਾੜੇ ਦੀਆਂ ਰੈਲੀਆਂ ਦੇ ਨਾਲ ਕਦੇ ਲੋਕਾਂ ਦੇ ਮਨ ਨਹੀਂ ਜਿੱਤੇ ਜਾ ਸਕਦੇ ਤੇ ਬਾਕੀ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਇਸ ਦਾ ਜਵਾਬ ਬਖੂਬੀ ਮਿਲ ਜਾਵੇਗਾ। ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।